ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਦੇਖੋ ਕਿਵੇਂ ਵਾਪਰਿਆ ਧੁੰਦ ਦਾ ਕਹਿਰ। ਫਿਲੌਰ ਵਿਖੇ ਦੋ ਬੱਸਾਂ ਦੀ ਹੋ ਗਈ ਆਹਮੋ ਸਾਹਮਣੇ ਟੱਕਰ। ਬੱਸ ਦੀਆਂ ਪੈ ਗਈਆਂ ਬਾਜੀਆਂ। ਇੱਕ ਬੱਸ ਪੁਲ ਤੋਂ ਨੀਚੇ ਲਮਕ ਗਈ, ਹਵਾ ਦੇ ਵਿੱਚ ਲਟਕਦੀ ਹੋਈ ਬੱਸ। ਤੁਸੀਂ ਵੇਖ ਰਹੇ ਹੋ ਸਿੱਧੀਆਂ ਤਸਵੀਰਾਂ। ਬਹੁਤ ਹੀ ਖਤਰਨਾਕ ਤਰੀਕੇ ਦੇ ਨਾਲ ਹੋਇਆ ਇਹ ਦੁਰਘਟਨਾ, ਐਕਸੀਡੈਂਟ ਫਿਲੌਰ ਮੇਨ ਹਾਈਵੇ ਦੇ ਉੱਪਰ। ਮੌਕੇ ਤੇ ਪਹੁੰਚ ਗਈ SSF ਦੀਆਂ ਟੀਮਾਂ, ਸੜਕ ਸੁਰੱਖਿਆ ਫੋਰਸ। ਮੌਕੇ ਤੇ SHO Sanjeev Kapoor ਨੇ ਪਹੁੰਚ ਕੇ ਸਾਰਾ ਮੌਕਾ ਸੰਭਾਲਿਆ ਤੇ ਟ੍ਰੈਫਿਕ ਨੂੰ ਚਾਲੂ ਕੀਤਾ ਅਤੇ ਸਵਾਰੀਆਂ ਨੂੰ ਬੜੇ ਹੀ ਮੁਸ਼ਕਲ ਦੇ ਨਾਲ, ਜੱਦੋਜਹਿਦ ਦੇ ਨਾਲ ਬਾਹਰ ਕੱਢਿਆ। ਇੱਥੇ ਇਹ ਦੱਸਣਯੋਗ ਗੱਲ ਹੈ ਕਿ ਕੁਦਰਤੀ ਕਿਸੇ ਵੀ ਸਵਾਰੀ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਬੱਸਾਂ ਬਹੁਤ ਜ਼ਿਆਦਾ ਟੁੱਟ ਗਈਆਂ। ਇੱਥੇ ਪੁਲਿਸ ਵੱਲੋਂ ਸਵਾਰੀਆਂ ਨੂੰ, ਲੋਕਾਂ ਨੂੰ ਅਪੀਲ ਕੀਤੀ ਗਈ ਮੌਕੇ ਤੇ ਕਿ ਬਿਨਾਂ ਕੰਮ ਤੋਂ ਧੁੰਦ ਵਿੱਚ ਬਾਹਰ ਨਾ ਨਿਕਲੋ। ਰੱਬ ਨੇ ਹੀ ਰੱਖ ਲਿਆ ਇੰਨਾ ਖਤਰਨਾਕ ਸੜਕ ਹਾਦਸਾ। ਤਿੰਨ ਚਾਰ ਸੜਕ ਹਾਦਸੇ ਮੌਕੇ ਤੇ ਹੋਏ। ਇੱਥੇ ਇਹ ਬਹੁਤ ਦੱਸਣਾ ਜ਼ਰੂਰੀ ਹੈ ਕਿ ਧੁੰਦ ਵਿੱਚ ਆਪਣੀ ਸਪੀਡ ਦਾ ਖਿਆਲ ਰੱਖੋ, ਬਹੁਤ ਹੀ ਹੌਲੀ ਚੱਲੋ, ਜਿੰਨਾ ਹੋ ਸਕਦਾ ਹੈ ਘਰਾਂ ਤੋਂ। ਆਮ ਜਨਤਾ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਧੁੰਦ ਦਾ ਮੌਸਮ ਬਹੁਤ ਖਤਰਨਾਕ ਹੈ ਅਤੇ ਘਰ ਵਿੱਚ ਹੀ ਰਹੋ। ਬਹੁਤ ਹੀ ਖਾਸ ਕੰਮ ਹੋਵੇ ਫਿਰ ਹੀ ਘਰ ਤੋਂ ਬਾਹਰ ਨਿਕਲੋ। ਇਸ ਮੌਕੇ ਜੱਗੀ ਪੱਤਰਕਾਰ ਅਤੇ ਹੋਰ press club, Ambedkar press club Punjab Phillaur ਦੇ ਮੈਂਬਰ ਵੀ ਇਸ ਮੌਕੇ ਪਹੁੰਚੇ। ਉਹਨਾਂ ਨੇ ਵੀ ਬੜੀ ਮੁਸ਼ੱਦਦ ਦੇ ਨਾਲ ਸਵਾਰੀਆਂ ਨੂੰ ਬਚਾਇਆ ਅਤੇ ਬੱਸਾਂ ਦੇ ਵਿੱਚੋਂ ਬਾਹਰ ਕੱਢਿਆ। ਡਾਕਟਰ ਰਾਣਾ ਅਪਰਾ ਦੀ ਫਿਲੌਰ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਹਾਂਜੀ ਸਰ, ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਕੀ ਹੈ ਤੇ ਕਿੱਦਾਂ ਹੋਇਆ ਐਕਸੀਡੈਂਟ ਸਰ ਇਹ?
ਸਰ, ਅਸੀਂ ਆ ਰਹੇ ਸੀ ਅੰਮ੍ਰਿਤਸਰ ਤੋਂ ਤੇ ਇੱਥੇ ਹੌਲੀ ਹੌਲੀ, ਧੁੰਦ ਬੜੀ ਸੀ, ਹੌਲੀ ਹੌਲੀ ਤੁਰੇ ਆ ਰਹੇ ਸੀ ਤੇ ਪਿੱਛੋਂ ਇਹਨੇ ਮਾਰੀ ਹੈ ਗੱਡੀ ਵਾਲੇ ਨੇ, ਸਲੀਪਰ ਵਾਲੇ ਨੇ। ਇਹ ਸਪੀਡ ਸੀ, ਇਹਨੇ ਮਾਰੀ ਪਿੱਛੋਂ ਸਾਡੇ ਲਿਆ ਕੇ।
ਤੇ ਕੋਈ ਜਾਨੀ ਜਿਹੜਾ ਵਿੱਚ ਜਿਹੜੇ ਸਵਾਰੀਆਂ ਬੈਠੀਆਂ, ਉਹਨਾਂ ਤੇ ਕੋਈ ਸੱਟਾਂ ਫੇਟਾਂ ਲੱਗੀਆਂ ਕਿਸੇ ਤੇ?
ਨਹੀਂ, ਕਿਸੇ ਨੂੰ ਕੋਈ ਸੱਟ ਨਹੀਂ ਆਈ, ਸਾਡੇ ਬੰਦੇ ਸਾਰੇ ਠੀਕ ਠਾਕ ਨੇ। ਸਵਾਰੀਆਂ ਸਾਡੀਆਂ ਬਿਲਕੁਲ ਠੀਕ ਆ, ਅਸੀਂ ਵੀ ਠੀਕ ਆ।
ਅੱਛਾ, ਕਿਹਦੀ ਗਲਤੀ ਕਿਹਦੀ ਹੈ ਜੀ ਇਹ?
ਗਲਤੀ ਤਾਂ ਮਹਾਰਾਜ, ਅਸੀਂ ਤਾਂ ਆਪਣੀ ਸਾਈਡ ਤੇ ਸੀ, ਇਹ ਪਿੱਛੋਂ ਸਪੀਡ 'ਚ ਆਇਆ ਤੇ ਇਹਨੇ ਪਿੱਛੋਂ ਮਾਰੀ। ਹੁਣ ਗਲਤੀ ਤੁਸੀਂ ਤਾਂ ਆਪ ਵੇਖ ਲਓ ਕਿਹਦੀ ਆ।
ਹਾਂਜੀ, ਨੈਸ਼ਨਲ ਹਾਈਵੇ ਰੋਡ ਤੇ ਇੱਥੇ ਇੱਕ ਬੜਾ ਭਿਆਨਕ ਹਾਦਸਾ ਵਾਪਰਿਆ ਹੈ। ਇਸ ਸਮੇਂ ਅਸੀਂ ਆਪਣੇ ਸੀਨੀਅਰ ਪੱਤਰਕਾਰ ਜਗਨਨਾਥ ਜੱਗੀ ਜੀ ਦੇ ਨਾਲ ਰਮਨ ਮਾਹੀ ਮੌਕੇ ਤੇ ਪਹੁੰਚੇ ਹਾਂ। ਆਓ ਗੱਲ ਕਰਦੇ ਹਾਂ। ਹਾਂਜੀ ਸਰ, ਕਿਸ ਤਰ੍ਹਾਂ ਇਹ ਹਾਦਸਾ ਹੋਇਆ?
ਹਾਦਸਾ ਇਹ ਏਦਾਂ ਹੋਇਆ ਜੀ, ਸਾਡਾ ਇੱਥੇ ਥੱਲੇ ਹੀ ਨਾ ਪੁਲ ਦੇ ਲਾਗੇ ਜਿਹੜਾ ਸਾਈਕਲ ਸਟੈਂਡ ਆ, ਔਰ ਸਵੇਰੇ 6:45 ਵਜੇ ਜਿਹੜੀ ਆ ਉਹ ਯੂਪੀ ਨੰਬਰ ਦੋਨੇ ਬੱਸਾਂ ਦੀ ਜਿਹੜੀ ਟੱਕਰ ਹੋਈ ਆ, ਔਰ ਜਿਹੜੀ ਇੱਕ ਜਿਹੜੀ ਪੁਲ ਦੇ ਥੱਲੇ ਜਿਹੜੀ ਬੱਸ ਜਾ ਕੇ।
ਅੱਗੇ ਪਿੱਛੇ ਟੱਕਰ ਹੋਈ ਹੈ?
ਜਿਹੜੀ ਪਹਿਲੀ ਬੱਸ ਆ ਜਿਹੜੀ ਪੁਲ ਦੇ ਥੱਲੇ ਲਮਕੀ ਆ, ਉਹ ਅਨਬੈਲੈਂਸ ਹੋ ਕੇ ਜਿਹੜੀ ਆ ਉਹ ਬੱਸ ਆ ਜਿਹੜੀ ਪੁਲ ਦੇ ਵਾਲੇ ਪਾਸੇ ਨੂੰ ਚਲੇ ਗਈ ਆ ਔਰ ਪਿੱਛੋਂ ਜਿਹੜੀ ਬੱਸ ਆ ਰਹੀ ਸੀ ਉਹਦੇ ਨਾਲ ਆਹ ਜਿਹੜੀ ਦੂਜੀ ਯੂਪੀ ਨੰਬਰ ਬੱਸ ਹਰੀ ਟਰੈਵਲ ਵਾਲਿਆਂ ਦੀ ਆ, ਇਹਦੀ ਆ ਜਿਹੜੀ ਟੱਕਰ ਹੋਈ ਆ।
ਹਾਂਜੀ, ਹਾਂਜੀ,
ਜੋ ਇੱਥੇ ਮੌਕੇ ਤੇ ਉਸ ਵੇਲੇ ਸੀਗੇ ਉਹਨਾਂ ਦੇ ਦੱਸਣ ਮੁਤਾਬਕ, ਔਰ ਅਸੀਂ ਵੀ ਆਏ ਆ ਔਰ ਆ ਕੇ ਨਾਲ ਦੀ ਨਾਲ ਜਿਹੜੀ ਆ ਸਵਾਰੀਆਂ ਨੂੰ ਜਿਹੜੀ ਕੱਢਣ ਦੀ ਇੱਥੋਂ ਜਿਹੜੀ ਕੀਤੀ ਆ ਸਾਰੀ ਕੋਸ਼ਿਸ਼। ਔਰ ਪੰਜਾਬ ਪੁਲਿਸ ਨੇ ਜਿਹੜਾ ਸਾਰਿਆਂ ਨਾਲੋਂ ਬਹੁਤ ਅਸੀਂ ਸ਼ੁਕਰਗੁਜ਼ਾਰ ਆ ਪੰਜਾਬ ਪੁਲਿਸ ਦੇ SHO Phillaur ਦੇ ਸੰਜੀਵ ਕਪੂਰ ਜੀ ਦੇ, ਵੀ ਉਹ ਮੌਕੇ ਤੇ ਤੁਰੰਤ ਪਹੁੰਚ ਗਏ ਔਰ ਸਾਰੀ ਜਿਹੜੀ ਪੁਲਿਸ ਟੀਮ ਆ ਫਿਲੌਰ ਥਾਣੇ ਦੀ ਉਹ ਮੌਕੇ ਤੇ ਤੁਰੰਤ ਪਹੁੰਚ ਗਏ। ਔਰ SSF ਜਿਹੜੀ ਸੜਕ ਸੁਰੱਖਿਆ ਫੋਰਸ ਆ ਉਹਦੇ ਵੀ ਜਿਹੜੇ ਜਵਾਨ ਆ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਿਹੜੀ ਆ ਤੁਰੰਤ ਜਿਹੜਾ ਇਹ ਰੋਡ ਨੂੰ ਖਾਲੀ ਕਰਾਉਣ ਦਾ ਔਰ ਜਿਹੜੀਆਂ ਲੋਕਾਂ ਦੀਆਂ ਮਦਦ ਕਰਨ ਦਾ ਜਿਹੜਾ ਸਿਲਸਿਲਾ ਜਿਹੜਾ ਉਹ ਸ਼ੁਰੂ ਕਰ ਦਿੱਤਾ। ਔਰ ਹੁਣ ਤੁਸੀਂ ਵੀ ਦੇਖਿਆ ਵੀ ਹਾਈਡਰਾ ਜਿਹੜਾ ਮੰਗਾਇਆ ਗਿਆ, ਜਿਹੜੀ ਪੁਲ ਦੇ ਥੱਲੇ ਜਿਹੜੀ ਬੱਸ ਲਮਕ ਗਈ ਆ ਜਿਹੜੀ 4-5 ਫੁੱਟ ਕਰੀਬ, ਔਰ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਆ ਵੀ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਬਚਾਅ ਹੋ ਗਿਆ ਸਰ?
ਔਰ SHO Sanjeev Kapoor ਜੀ ਨੇ ਆ ਕੇ ਸਾਰਾ ਮੌਕੇ ਨੂੰ ਸੰਭਾਲਿਆ ਔਰ ਕੋਈ ਵੀ ਜਿਹੜਾ ਹੈਗਾ ਜਾਨੀ ਮਾਲੀ ਜ਼ਿਆਦਾ ਕਿਸੇ ਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ, ਪ੍ਰਮਾਤਮਾ ਦੀ ਬਹੁਤ ਕਿਰਪਾ।
ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ? ਸਵਾਰੀਆਂ ਟਾਈਮ ਦੇ ਨਾਲ ਨਿਕਲ ਗਈਆਂ?
ਪਰ ਇਹ ਦੋ ਬੱਸਾਂ ਦੀ ਟੱਕਰ ਦੇ ਨਾਲ ਨਾਲ ਇੱਕ ਟੱਕਰ ਹੋਰ ਵੀ ਹੋ ਗਈ ਪਰਲੀ ਸਾਈਡ ਤੇ। ਉਹ ਲੋਕ ਇਸ ਐਕਸੀਡੈਂਟ ਨੂੰ ਦੇਖ ਰਹੇ ਸੀਗੇ ਕਰੀਬ ਅੱਧਾ ਘੰਟਾ ਪਹਿਲਾਂ, ਤੇ ਉਹ ਵੀ ਕਿਸੇ ਵਾਹਨ ਦੇ ਵਿੱਚ ਜਿਹੜਾ ਉਹਨਾਂ ਦੀ ਗੱਡੀ ਆ ਉਹ ਵੱਜ ਕੇ ਮੋਹਰਿਓਂ ਜਿਹੜੀ ਆ ਠੁੱਕ ਗਈ ਆ।
ਅੱਛਾ ਜੀ।
ਔਰ ਲੋਕਾਂ ਨੂੰ ਅਪੀਲ ਆ ਵੀ ਧੁੰਦ ਦੇ ਵਿੱਚ ਜਿਹੜਾ ਹੈਗਾ ਆਪਣੇ ਘਰਾਂ 'ਚੋਂ ਬਾਹਰ ਨਾ ਨਿਕਲੋ, ਜਦੋਂ ਧੁੰਦ ਖਤਮ ਹੋ ਜਾਵੇ ਉਦੋਂ ਹੀ ਨਿਕਲੋ।
ਜਿਹਨਾਂ ਨੂੰ ਜ਼ਰੂਰੀ ਕੰਮ ਹੋਵੇ ਨਹੀਂ।
ਜੇ ਜ਼ਿਆਦਾ ਹੀ ਜ਼ਰੂਰੀ ਕੰਮ ਆ ਤੇ ਹੌਲੀ ਹੌਲੀ ਜਿਹੜਾ ਚੱਲੋ, ਕਿਉਂਕਿ ਜਿਹੜਾ ਹਾਈਵੇ ਆ ਚਾਹੇ ਕੋਈ ਵੀ ਸੜਕ ਆ ਉੱਤੇ ਜਿਹੜਾ ਹੈਗਾ ਧੁੰਦ ਦੇ ਕਰਕੇ ਵਿਜ਼ੀਬਿਲਟੀ ਜਿਹੜੀ ਆ ਉਹ ਬਿਲਕੁਲ ਘੱਟ ਆ। ਸੋ ਆਪਣੀ ਜਾਨ ਮਾਲ ਦੀ ਰੱਖਿਆ ਆਪ ਕਰੋ ਔਰ ਜਿਹੜਾ ਧੁੰਦ ਦੇ ਵਿੱਚ ਨਾ ਨਿਕਲੋ। ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ।
ਬਹੁਤ ਬਹੁਤ ਧੰਨਵਾਦ ਸਰ।
ਟ੍ਰੈਫਿਕ ਰੂਲਸ ਪ੍ਰਤੀ ਅਵੇਅਰਨੈਸ ਕੀਤਾ ਜਾਂਦਾ ਹੈ। ਤੇ ਅੱਜ ਜੋ ਐਕਸੀਡੈਂਟ ਹੋਇਆ, ਇਹ ਦੋ ਬੱਸਿਸ ਦਾ ਆਪਸ 'ਚ ਹੋਇਆ। ਧੁੰਦ ਬਹੁਤ ਗਹਿਰੀ ਹੈ, ਕਈ ਵਾਰੀ ਵਿਜ਼ਿਬਿਲਿਟੀ ਜ਼ੀਰੋ ਹੋ ਜਾਂਦੀ ਹੈ ਤੇ ਉਹਦੇ ਕਰਕੇ ਕੁਦਰਤੀ ਹੈ ਕਿ ਇਸ ਤਰੀਕੇ ਨਾਲ ਕਿਸੇ ਨਾ ਕਿਸੇ ਇਨਸਾਨੀ ਗਲਤੀ ਕਰਕੇ ਕੋਈ ਐਕਸੀਡੈਂਟ ਹੋ ਗਿਆ, ਪਰ ਪ੍ਰਮਾਤਮਾ ਦੀ ਮਿਹਰ ਕਰਕੇ ਅੱਜ ਕੋਈ ਇਸ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਤੇ ਸਰ, ਇੱਕ ਚੀਜ਼ ਹੋਰ ਹੈ, ਡਿਜ਼ਾਸਟਰ ਮੈਨੇਜਮੈਂਟ ਵੱਲੋਂ ਲਗਾਤਾਰ ਪਿਛਲੇ 24 ਘੰਟਿਆਂ 'ਚ ਇੱਕ ਮੈਸੇਜ ਪਾਇਆ ਜਾ ਰਿਹਾ ਸੀ ਕਿ ਪੰਜਾਬ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਡੈਂਸ ਧੁੰਦ ਪਏਗੀ ਔਰ ਲੋਕਾਂ ਨੂੰ ਅਪੀਲ ਕਰਦੇ ਸੀ ਅਗਰ ਜ਼ਰੂਰਤ ਨਹੀਂ ਹੈ ਤਾਂ ਘਰੋਂ ਬਾਹਰ ਨਾ ਨਿਕਲੋ ਫਿਰ ਵੀ ਯਾਨੀ ਕਿ ਚਲੋ ਇਸ ਤਰ੍ਹਾਂ ਦਾ ਹਾਦਸਾ ਇਹ ਕੋਈ ਹੈ ਨਹੀਂ, ਬਚਾਅ ਹੋ ਗਿਆ ਸਵਾਰੀਆਂ ਦਾ, ਤੁਸੀਂ ਖੁਦ ਆ ਕੇ ਇੱਥੇ ਬਹੁਤ ਬਚਾਅ ਕੀਤਾ।
ਜੀ।
ਲੋਕਾਂ ਨੂੰ ਕੀ ਅਪੀਲ ਕਰਦੇ ਜਿਹੜੇ ਘਰਾਂ 'ਚ ਬੈਠੇ ਨੇ? ਦੇਖੋ, ਦਿਖ ਨਹੀਂ ਰਿਹਾ ਕੁਝ ਵੀ ਅੱਜ।
ਲੋਕਾਂ ਨੂੰ ਇਹੀ ਅਪੀਲ ਹੈ ਕਿ ਕੋਸ਼ਿਸ਼ ਕਰੋ ਜਿੰਨਾ ਹੋ ਸਕੇ ਇਹ ਸੰਘਣੀ ਧੁੰਦ ਤੋਂ ਟਰੈਵਲ ਕਰਨ ਤੋਂ ਬਚੋ, ਤਾਂ ਜੋ ਆਪਣਾ ਤੇ ਆਪਣੇ ਪਰਿਵਾਰ ਦੀ ਰਾਖੀ ਹੋ ਸਕੇ। ਸਾਡੇ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਹਰ ਉਹ ਕੋਸ਼ਿਸ਼ ਕੀਤੀ ਜਾਂਦੀ ਕਿ ਕਿਸ ਤਰੀਕੇ ਦੇ ਇੱਦਾਂ ਦਾ ਨੁਕਸਾਨ ਨਾ ਹੋਵੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਸੰਘਣੀ ਧੁੰਦ ਦੇ ਵਿੱਚ ਥੋੜ੍ਹਾ ਜਿਹਾ ਆਪਣਾ ਤੇ ਆਪਣੇ ਪਰਿਵਾਰ ਦਾ ਬਚਾਅ ਕਰੋ, ਆਰਾਮ ਨਾਲ ਚੱਲੋ, ਕੋਸ਼ਿਸ਼ ਕਰੋ ਕਿ ਜਦ ਧੁੰਦ ਛੱਟ ਜਾਵੇ ਤਦ ਚੱਲੋ।
ਆਰਾਮ ਨਾਲ ਚੱਲੋ, ਇਹ ਕਹਿਣਾ ਸੰਜੀਵ ਕਪੂਰ ਜੀ ਆ ਜੋ ਸਵੇਰ ਤੋਂ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।